ਤੁਹਾਡੇ ਕੀ ਲੱਗਦੇ ਨੇ?
ਮੇਰੇ ਜੇਠ ਨੇ।
ਜੇਠ ਨੇ। ਬਹੁਤ ਧੰਨਵਾਦ ਭੈਣੇ, ਬਹੁਤ ਚੰਗੀ ਗੱਲ ਆ। ਜਿਵੇਂ ਤੂੰ ਹੱਥ ਪਾਈ ਖੜੀ ਹੈ ਨਾ, ਆਪਣਾ ਭਰਾ ਬਣਾ ਕੇ, ਆਪਣਾ ਪਿਓ ਬਣਾ ਕੇ, ਬਹੁਤ ਘੱਟ ਨੇ ਐਸੀਆਂ ਧੀਆਂ ਜਿਹੜੀਆਂ ਇਸ ਰਿਸ਼ਤੇ ਨੂੰ ਖਾਸ ਕਰਕੇ, ਬਾਕੀ ਉਹ ਤਾਂ ਆਪਣੇ ਘਰ ਵਾਲਿਆਂ ਨੂੰ ਛੱਡ ਦਿੰਦੇ ਆ ਤੇ ਭਰਾਵਾਂ ਨੂੰ ਛੱਡ ਦਿੰਦੇ ਲੋਕ ਅੱਜ ਕੱਲ੍ਹ, ਪਰ ਤੂੰ ਇਸ ਰਿਸ਼ਤੇ ਨੂੰ ਨਿਭਾਈ ਜਾਂਦੀ ਹੈ। ਬਹੁਤ ਸ਼ੁਕਰੀਆ ਭੈਣ।
ਪਹਿਲਾਂ ਮੇਰੇ ਸਹੁਰਾ ਜੀ ਆਉਂਦੇ ਸੀ, ਉਹਨਾਂ ਦੀ ਡੈਥ ਹੋ ਗਈ, 2 ਮਹੀਨੇ ਹੋ ਗਏ ਜੀ।
ਕਿੱਥੋਂ ਆਉਣੇ ਪੁੱਤ?
ਮਲੇਰਕੋਟਲੇ ਤੋਂ।
ਮਲੇਰਕੋਟਲੇ ਤੋਂ। ਇਹਦਾ ਕੀ ਨਾਂ?
ਲਖਵੀਰ ਸਿੰਘ ਹੈ ਜੀ।
ਲਖਵੀਰ ਸਿੰਘ, ਠੀਕ ਹੈ। ਤੁਹਾਡੇ ਹਸਬੰਡ ਕੀ ਕਰਦੇ ਨੇ?
ਜੀ, ਉਹ ਬੈਂਕ 'ਚ ਲੱਗੇ ਹੋਏ ਨੇ।
ਹੈ, ਬੈਂਕ 'ਚ ਲੱਗੇ ਨੇ। ਸ਼ਾਬਾਸ਼ ਪੁੱਤ, ਸ਼ਾਬਾਸ਼, ਬਹੁਤ ਵਧੀਆ। ਸਾਡੇ ਵੱਲੋਂ ਕੋਈ ਲੋੜ ਹੋਵੇ, ਜਦੋਂ ਮਰਜ਼ੀ, ਅਸੀਂ ਤੁਹਾਡੇ ਨਾਲ ਆ ਪੁੱਤ। ਏਦਾਂ ਤੁਸੀਂ ਕਰ ਰਹੇ ਹੋ, ਇਹ ਰੱਬ ਆ। ਇੱਕ ਮੇਰੀ ਗੱਲ ਯਾਦ ਰੱਖੀ, ਤੇਰੇ ਬੱਚੇ ਆਉਣ ਵਾਲੇ ਜੀਵਨ 'ਚ ਜਿਹੜਾ ਸੁੱਖ ਪ੍ਰਾਪਤ ਕਰਨਗੇ, ਉਹ ਇਹਦੇ ਪੈਰੋਂ ਮਿਲਣ। ਜਿਹੜੇ ਰੱਬ ਦੀ ਤੁਸੀਂ ਸੇਵਾ ਕਰੀ ਜਾਂਦੇ ਹੋ ਨਾ, ਇਹ ਨਿਹਫਲ ਨਹੀਂ ਜਾਣੀ, ਇਹਦਾ ਫਲ ਵੱਡੇ ਰੂਪ 'ਚ ਮਿਲਣਾ ਤੁਹਾਨੂੰ। ਹਨਾ ਬਾਈ? ਕੀ ਨਾਂ ਤੇਰਾ? ਕੀ ਨਾਂ ਤੇਰਾ? ਨਿੱਕਾ?
ਹਾਂਜੀ, ਲੱਖਾ।
ਲੱਖਾ, ਲਖਵੀਰ ਸਿੰਘ ਲੱਖਾ ਜਿੰਦਾਬਾਦ ਹੈ। ਲਖਵੀਰ ਸਿੰਘ ਲੱਖਾ ਜਿੰਦਾਬਾਦ। ਇਹੋ ਜਿਹੇ ਬੰਦਿਆਂ ਤੋਂ ਤਾਂ ਅਸੀਂ ਹੱਥ ਰਖਾਉਣਾ ਸਿਰ ਤੇ ਆਪਦੇ। ਕੋਈ ਨਾ ਮਾਂ, ਭੈਣੇ, ਜਿਉਂਦੀ ਵਸਦੀ ਰਹੇ। ਕਿੰਨੇ ਸਾਲਾਂ ਦੀ ਹੈ ਬੇਟੀ?
ਸਤਿ ਸ਼੍ਰੀ ਅਕਾਲ ਜੀ।
ਚੱਕਿਓ ਤਾਂ, ਹਾਂ, ਚੱਕਿਓ ਉਹਨੂੰ।
7 ਸਾਲਾਂ ਦੀ ਹੈ ਵੀਰੇ।
7 ਸਾਲਾਂ ਦੀ।
ਹਾਂਜੀ ਹਾਂ।
ਤੁਹਾਡੀ ਬੇਟੀ ਹੈ ਬਾਈ?
ਨਹੀਂ ਨਹੀਂ, ਮੇਰੀ ਹੈ ਵੀਰੇ।
ਡਰਾਈਵਰ। ਤੁਹਾਡੀ ਬੇਟੀ ਹੈ?
ਹਾਂਜੀ ਹਾਂਜੀ ਹਾਂ।
ਅੱਛਾ, ਕਿੰਨੇ ਬੱਚੇ ਆ ਤੁਹਾਡੇ?
ਦੋ ਬੇਟੀਆਂ ਨੇ ਸਰ।
ਦੋਨੇ ਬੇਟੀਆਂ ਹੀ? ਇਹ ਤੋਂ ਵੱਡੀ ਹੈ ਦੂਜੀ ਕਿ ਛੋਟੀ?
ਹਾਂਜੀ। ਨਹੀਂ ਨਹੀਂ, ਛੋਟੀ ਹੈ।
ਓਕੇ।
ਹਾਂਜੀ।
ਇਹਨਾਂ ਦੇ ਪਾਪਾ?
ਉਹ ਆਰਮੀ 'ਚ ਨੇ।
ਅੱਛਾ, ਆਰਮੀ ਜੌਬ ਕਰਦੇ।
ਹਾਂਜੀ।
ਤੇ ਇਹਨੂੰ ਬੱਚੇ ਨੂੰ ਕੀ ਹੋਇਆ? ਬੁਖਾਰ ਬਖੂਰ ਚੜ੍ਹਿਆ ਸੀ ਦਿਮਾਗ ਨੂੰ ਛੋਟੀ ਹੁੰਦੀ ਨੂੰ?
ਨਹੀਂ ਨਹੀਂ, ਪੀਲੀਆ ਹੋ ਗਿਆ ਸਰ ਵੀਰੇ ਨੂੰ।
ਕਿੰਨੇ ਕੁ ਸਾਲਾਂ ਦੀ ਸੀ ਉਦੋਂ?
ਮਤਲਬ ਛੋਟੀ ਹੋਈ ਸੀ, ਦਿਨਾਂ ਦੀ ਸੀ। ਹਾਂਜੀ।
ਤੇ ਪੀਲੀਆ ਤਾਂ ਅੱਜ ਕੱਲ੍ਹ ਹਰੇਕ ਬੱਚੇ ਨੂੰ ਹੋ ਜਾਂਦਾ।
ਸਰ ਫਿਰ ਡਾਕਟਰਾਂ ਨੇ ਕਹਿੰਦੇ ਵੀ ਇਹ ਔਟਿਜ਼ਮ ਆ, PGI ਤੋਂ ਵੀ ਇਲਾਜ ਕਰਵਾਇਆ ਇਹਦਾ, ਉੱਥੋਂ ਵੀ ਨਹੀਂ ਫਰਕ ਪਿਆ, ਤੇ ਤਾਂ ਕਰਕੇ ਸਰ ਇੱਥੋਂ ਆਉਣਾ ਪੈ ਗਿਆ।
7-8 ਸਾਲ ਹੋ ਗਏ। ਇਹ ਮੈਂ ਹੀ ਲੈ ਕੇ ਆਈ ਤੁਹਾਡੇ ਨਾਲ ਜੁੜਿਆ ਹੋਇਆ ਜੀ ਮੈਂ।
ਇੱਥੋਂ ਕਿੱਥੋਂ ਆਏ ਨੇ?
ਅਸੀਂ ਖੇੜੀ ਚਲਾਂ ਜੀ,
ਖੇੜੀ ਚਹਿਲਾਂ ਤੋਂ ਜੀ।
ਜ਼ਿਲ੍ਹਾ ਕਿਹੜਾ?
ਹਾਂਜੀ, ਜ਼ਿਲ੍ਹਾ ਸੰਗਰੂਰ।
ਸੰਗਰੂਰ।
ਸੰਗਰੂਰ ਤੋਂ।
ਹਾਂਜੀ।
ਕੋਈ ਨਾ ਭੈਣੇ, ਆਪਾਂ ਬੱਚੇ ਨੂੰ ਦਵਾਈ ਦਵਾਉਂਦੇ ਆ, ਵਾਹਿਗੁਰੂ ਕਿਰਪਾ ਕਰਨਗੇ।
ਸਰ ਕੱਪੜਾ ਲੀੜਾ ਵੀ ਨਹੀਂ ਪਾਉਂਦੀ ਜਮੀ ਹਨਾ, ਮਤਲਬ ਆਪਦੀ ਪਸੰਦ ਦੇ ਪਾਉਂਦੀ ਆ, ਨਾ ਜੁੱਤੇ ਪਾਉਂਦੀ ਆ, ਨਾ ਸਿਰ ਵਹਾਉਂਦੀ ਆ ਬਿਲਕੁਲ ਵੀ। ਫਿਰ ਦੰਦੀਆਂ ਵੱਢਦੀ ਆ, ਹਾਈਪਰ ਹੁੰਦੀ ਆ ਬਹੁਤ ਜ਼ਿਆਦਾ।
ਨਹੀਂ, ਆਪਦੇ ਵੀ ਵੱਢਦੀ ਦੰਦੀਆਂ ਕਿ?
ਹਾਂਜੀ ਹਾਂ, ਆਪਦੇ ਵੀ, ਸਾਨੂੰ ਵੀ ਕੱਟਦੀ ਆ ਸਰ।
ਓਕੇ।
ਹਾਂਜੀ।
ਇਹ ਦਿਨ ਚ ਕਦੇ ਕਦੇ ਹੁੰਦੀ ਹੈ ਜਾਂ ਸਾਰਾ ਦਿਨ ਹੀ ਐ ਰਹਿੰਦੀ ਹੈ?
ਨਹੀਂ, ਮਤਲਬ ਜਿੱਦਾਂ ਇਹਨੂੰ ਕੋਈ ਚੀਜ਼ ਪਸੰਦ ਦੀ ਨਾ ਮਿਲੇ ਆਪਦੇ, ਫਿਰ ਮੈਨੂੰ ਕੱਟਦੀ ਹੈਗੀ। ਹਾਂਜੀ।
ਉਦਾਂ ਇਹ ਬੈਠੀ ਰਹਿੰਦੀ ਸ਼ਾਂਤ, ਕੱਲੀ ਖੇਡੀ ਜਾਂਦੀ ਹੈ?
ਹਾਂਜੀ ਹਾਂ, ਮਤਲਬ ਭੱਜੀ ਫਿਰਦੀ ਆ, ਕਦੇ ਇੱਧਰ ਚੱਲ ਗਈ, ਕਦੇ ਉੱਧਰ ਚੱਲ ਗਈ।
ਕਿੰਨੇ ਸਾਲਾਂ ਦੀ ਹੋ ਗਈ ਹੈ?
ਇਹ 7 ਦੀ ਆ।
ਕੀ ਨਾਂ ਜੀ ਇਹਦਾ?
ਮਨਕੀਰਤ ਕੌਰ।
ਮਨਕੀਰਤ, ਉਹ ਮਨਕੀਰਤ।
ਉਹ ਤੇ ਘਰੇ ਫਿਰ ਇਹਨੂੰ ਕਮਰੇ 'ਚ ਬੰਦ ਬੁੰਦ ਕਰਕੇ ਰੱਖਦੇ ਹੋ ਜਾਂ ਓਪਨ ਹੀ ਭੱਜੀ ਫਿਰਦੀ ਹੈ ਘਰ 'ਚ?
ਨਹੀਂ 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 ਨਹੀਂ, ਮੈਂ ਨਹੀਂ। ਹਾਂਜੀ ਹਾਂ, ਹਾਂਜੀ ਹਾਂ,
ਕੈਂਡੀ ਖਾ ਲੈਂਦੀ ਹੈ?
ਹਾਂਜੀ ਹਾਂ।
ਮੈਂ ਗੱਲ 'ਚ ਨਾ ਫਸਾ ਦੇ ਮੈਂ। ਠੀਕ।
ਅਸੀਂ ਅੰਬਾਲੇ ਲੈ ਕੇ ਆਏ ਸੀ ਸਰ ਪਿਛਲੇ ਸੋਮਵਾਰ ਨੂੰ ਜੀ। ਮੈਂ ਡਰਾਈਵਰ ਹਾਂ ਜੀ, ਮੈਂ ਪਿੰਡ ਦੀ ਕੁੜੀ ਹੈ ਸਾਡੇ, ਮੇਰੇ ਭਤੀਜੀ ਲੱਗਦੀ ਜੀ, ਇਹ ਸਾਡੇ ਮਗਲੇ ਪਾਸੇ ਘਰ ਹੈ ਜੀ। ਤੇ ਉੱਥੇ ਅੰਬਾਲੇ ਵਾਲਾ ਡਾਕਟਰ ਕਹਿੰਦਾ ਜੀ ਵੀ 2500 ਰੁਪਇਆ ਇੱਕ ਦਿਨ ਦਾ ਲੱਗੂਗਾ, 2500 ਰੁਪਇਆ ਇੱਕ ਦਿਨ ਦਾ ਲੱਗੂ, ਹਰ ਰੋਜ਼ ਆਉਣਾ ਪਊ, 40 ਦਿਨਾਂ ਦਾ ਕੋਰਸ ਹੈ।
ਕੀ ਕਰਨਗੇ ਉਹ?
ਮਤਲਬ ਵੀ ਆਕਸੀਜਨ ਦਿੰਦੇ ਨੇ ਜੀ, ਮਤਲਬ ਆਕਸੀਜਨ
ਆਕਸੀਜਨ ਦੇਣਗੇ ਵੀਰੇ ਉਹ, ਮਤਲਬ ਆਕਸੀਜਨ ਦਿੰਦੇ ਆ ਕੋਈ, ਮਤਲਬ ਜੇ।
ਆਕਸੀਜਨ ਕੀ?
ਉਹੀ ਗੱਲ ਆ ਵੀ ਉਹ ਦਿਮਾਗੀ ਤੌਰ ਤੇ ਠੀਕ ਨਹੀਂ ਬੱਚਾ, ਆਕਸੀਜਨ ਦੀ ਕੀ ਮਤਲਬ ਹੈ ਜੀ?
ਹਾਂਜੀ, ਉਹ ਕਹਿੰਦੇ
ਇਹ ਕੋਈ ਥੈਰੇਪੀ ਵਗੈਰਾ ਤਾਂ ਕਰਾਉਣ, ਕੋਈ ਥੈਰੇਪੀ ਦੇਣਗੇ ਉਹ, ਆਕਸੀਜਨ ਦਾ ਤਾਂ ਕੋਈ
ਥੈਰੇਪੀ ਹੋ ਸਕਦੀ ਆ। ਨਹੀਂ, ਆਕਸੀਜਨ ਕਿਹਾ ਸਾਨੂੰ, ਕਹਿੰਦੇ ਇੱਕ ਦਿਨ ਦਾ ਮਤਲਬ 2500 ਰੁਪਇਆ ਲੱਗੂਗਾ। ਆਕਸੀਜਨ ਤਾਂ ਸਭ।
ਹਰ ਰੋਜ਼ ਆਉਣਾ ਪਊਗਾ ਜੀ, 40 ਦਿਨ ਆਉਣਾ ਪਊਗਾ ਜੀ, ਗਰੰਟੀ ਕੋਈ ਨਹੀਂ,
ਰੱਬ ਜਾਣਦਾ ਜੀ, ਪਤਾ ਨਹੀਂ ਲੋਕਾਂ ਨੇ
ਹਾਂਜੀ ਹਾਂ
ਗਰੰਟੀ ਕੋਈ ਨਹੀਂ। ਮੈਂ ਤਾਂਹੀਓ ਤੁਹਾਡੇ ਨਾਲ ਜੁੜਿਆ ਹੋਇਆ ਜੀ, ਮੈਂ ਤਾਂਹੀਓ
ਸ਼ਾਇਦ ਕੋਈ ਉਹਨਾਂ ਕੋਲੇ ਹੋਵੇ
ਵੀਰੇ, ਅਸੀਂ ਤਾਂ ਬਹੁਤ
ਆਇਆ ਜੀ।
ਕੋਈ ਕਰਾਮਾਤ।
ਫਿਰਲੇ, ਸਹੁੰ ਲੱਗੇ।
ਤੇ ਹੁਣ ਭੈਣੇ ਗੱਲ ਇਉਂ ਆ ਵੀ ਇਹਨੂੰ ਜੇ ਆਪਾਂ ਨੂੰ ਇੱਥੇ ਰੱਖਣਾ ਪਿਆ ਇੱਕ ਮਹੀਨਾ, ਤੁਹਾਨੂੰ ਨਾਲ ਰੁਕਣਾ ਪੈਣਾ।
ਇਹ ਉਹਨਾਂ ਦੇ ਭਰਜਾਈ ਨੇ।
ਪ੍ਰੋਬਲਮ ਇੱਥੇ ਆਉਂਦੀ ਹੈ, ਫਿਰ ਮਾਂ ਪਿਓ ਕਹਿੰਦੇ ਸਾਡੇ ਕੋਲ ਟਾਈਮ ਹੈ ਨਹੀਂ, ਦੂਜਾ ਬੱਚਾ ਵੀ ਦੇਖਣਾ।
ਨਹੀਂ ਨਹੀਂ ਨਹੀਂ, ਆਇਆ ਕਰਾਂਗੇ।
ਆਉਣਾ ਨਹੀਂ, ਰਹਿਣਾ ਪੈਣਾ ਇੱਥੇ ਮਹੀਨਾ।
ਅੱਛਾ।
ਸਾਡੇ ਕੋਲੇ ਟੀਚਰ ਨੇ ਜਿਹੜੇ ਇਹਦੇ ਬਿਹੇਵੀਅਰ ਤੇ ਕੰਮ ਕਰਨਗੇ, ਬਿਹੇਵੀਅਰ ਥੈਰੇਪੀਆਂ ਕਰਾਉਣਗੇ, ਇਹਨੂੰ ਟਿਕਾਉਣਗੇ, ਇਹਨੂੰ ਕਮਾਂਡ ਲੈਣੀ ਸਿਖਾਉਣਗੇ ਵੀ ਕਿੱਦਾਂ ਆਖੇ ਲੱਗਣਾ, ਬਹਿਣਾ, ਉੱਠਣਾ, ਕਿਉਂਕਿ ਇਹਨੂੰ ਟ੍ਰੇਨਡ ਕਰਨਾ ਪੈਣਾ ਹੁਣ।
ਹਾਂਜੀ ਹਾਂ। ਅੱਛਾ ਅੱਛਾ। ਅੱਛਾ।
ਦੇਖੋ, ਇਹ ਬੱਚੇ ਕੋਲੇ ਦਿਮਾਗ ਇੱਕ ਸਾਈਡ ਆ, ਵਨ ਸਾਈਡਡ ਆ, ਇਸ ਕਰਕੇ ਦੂਸਰੀ ਸਾਈਡ ਆਪਾਂ ਨੂੰ ਦੇਣੀ ਪੈਣੀ।
ਹਾਂਜੀ
ਉਹਦੇ ਲਈ ਮਾਂ ਪਿਓ ਕੋਲੇ ਅੱਜ ਕੱਲ੍ਹ ਟਾਈਮ ਬਹੁਤ ਘੱਟ ਆ, ਜਿਹਦੇ ਕਰਕੇ ਇਹ ਪ੍ਰੋਬਲਮਾਂ ਵੱਧਦੀਆਂ। ਜਿਵੇਂ ਜਿਵੇਂ ਹੁਣ ਇਹਨੇ ਵੱਡੀ ਹੋਈ ਜਾਣਾ, ਤੁਸੀਂ ਕਮਜ਼ੋਰ ਹੋਈ ਜਾਣਾ, ਇਹਨੇ ਸਟਰੋਂਗ ਹੋਈ ਜਾਣਾ।
ਹਾਂਜੀ ਹਾਂ।
ਇਸ ਕਰਕੇ ਟਾਈਮ ਆ ਹੁਣ ਸਹੀ, ਤੁਸੀਂ ਇਹਨੂੰ ਟਾਈਮ ਦਿਓ। ਮਹੀਨਾ ਇੱਥੇ ਜੇ ਸਾਡੇ ਕੋਲ ਰਹਿ ਸਕਦੇ ਹੋ ਤਾਂ ਅਸੀਂ ਇੱਕ ਮਹੀਨੇ ਵਾਸਤੇ ਤੁਹਾਡੀ ਐਡਮਿਸ਼ਨ ਕਰ ਦਾਂਗੇ। ਪ੍ਰਸ਼ਾਦਾ ਪਾਣੀ ਸਭ ਕੁਝ ਇੱਥੇ ਮਿਲੂ, ਰਹਿਣ ਸਹਿਣ। ਹੋਰ ਤੁਹਾਡੇ ਵਰਗੀਆਂ ਭੈਣਾਂ ਹੋਣਗੀਆਂ ਵੀ ਹੋਰ ਵੀ। ਐ ਪਿਛਲੇ ਕੈਂਪ 'ਚ ਹੈਗੇ ਸੀ ਕਿ ਆਪਣੇ ਕੋਲ ਬੱਚੇ ਇਸ ਵਾਰ?
ਇਸ ਵਾਰ ਹੁਣ ਕੈਂਪ, ਸਮਰ ਕੈਂਪ ਕਰਕੇ ਛੁੱਟੀਆਂ ਕਰਕੇ ਘੱਟ ਰੱਖ ਰਹੇ ਆ।
ਹਾਂ, ਸਮਰ ਕੈਂਪ ਸਾਡੇ ਚੱਲਦਾ। ਹਾਂ, ਫਿਰ ਇਹ ਆਪਾਂ 22 23 ਤੋਂ ਸ਼ੁਰੂ ਕਰ ਲਾਂਗੇ ਹਨਾ, ਜਦੋਂ ਕੈਂਪ ਸਮਰ ਕੈਂਪ ਖਤਮ ਹੋਊਗਾ।
ਤੇ ਜਦੋਂ ਕੈਂਪ ਨੈਕਸਟ 1 ਜੁਲਾਈ ਨੂੰ।
ਇਹਨਾਂ ਟੀਚਰਾਂ ਨੂੰ ਮਿਲਾ ਦਿਓ ਇੱਕ ਵਾਰ। ਹਾਂ, ਮਿਲਾ ਦਿਓ ਇਹਨਾਂ ਨੂੰ ਹਨਾ। ਕੋਈ ਨਾ, ਤੁਹਾਨੂੰ ਅਸੀਂ ਮਿਲਾਉਂਦੇ ਆ ਜੀ, ਸਾਡੇ ਜਿਹੜੇ ਟੀਚਰ ਨੇ ਸਪੈਸ਼ਲ। ਬਾਕੀ ਦਵਾਈਆਂ ਵੀ ਜਿਹੜੀਆਂ ਹੈਗੀਆਂ ਉਹ ਤਾਂ ਕਰਾਉਣੀਆਂ ਹੀ ਕਰਾਉਣੀਆਂ। ਦਵਾਈਆਂ ਇਕੱਲੀਆਂ ਨੇ ਕੰਮ ਨਹੀਂ ਕਰਨਾ, ਨਾਲ ਥੈਰੇਪੀਆਂ ਚਾਹੀਦੀਆਂ। ਇਕੱਲੀ ਦਵਾਈ ਤਾਂ ਨੀਂਦ ਵਾਲੀ ਦੇ ਦੇਣਗੇ ਬਸ। ਦਵਾਈ ਉਦੋਂ ਕੰਮ ਕਰਦੀ ਜਦੋਂ ਕੈਮੀਕਲ ਸੈੱਟ ਕਰਦੀ।
ਹਾਂਜੀ ਹਾਂ,
ਨਾਲ ਨਾਲ ਬਿਹੇਵੀਅਰ ਤੇ ਥੈਰੇਪੀਆਂ ਵੀ ਹੋਣ ਤੇ ਨਾਲ ਦੀ ਨਾਲ ਦਵਾਈ ਵੀ।
ਬਸ ਸਿਰ ਤੇ ਹੱਥ ਰੱਖ
ਮੈਂ ਤਾਂ ਆਪ ਪਾਪੀ ਬੰਦਾ ਭਾਈ।
ਪੂਰਨ ਕਰ।
ਔਰ ਆ ਵੀ ਧੀ ਰਾਣੀਏ, ਵਾਹਿਗੁਰੂ ਮਿਹਰ ਕਰਨ ਸੱਚੇ ਪਾਤਸ਼ਾਹ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈਭੀ ਸੱਚ ਨਾਨਕ ਹੋਸੀ ਭੀ ਸੱਚ।
ਬੋਲਣ ਵੀ ਨਹੀਂ ਲੱਗੀ ਜੀ ਇਹ।
ਕੋਈ ਨਾ ਜੀ, ਸਪੀਚ ਥੈਰੇਪੀਆਂ ਵੀ ਹੋ ਜਾਣਗੀਆਂ, ਸਭ ਕੁਝ ਹੋ ਜਾਊ।
ਆ ਪੁੱਤ ਸਾਡਾ ਭਾਂਜਾ।
ਹਾਂਜੀ, ਸਤਿ ਸ਼੍ਰੀ ਅਕਾਲ। ਭਾਣਜਾ ਕਿਵੇਂ ਆ?
ਇਹਦਾ ਬਾਪ, ਇਹਦਾ ਬਾਪ ਹੈ ਨਹੀਂ, ਇਹਦਾ ਬਾਪ ਹੈ ਨਹੀਂ।
ਬਸ ਚਾਚਾ ਮਿਲਦੇ ਆ 2 ਮਿੰਟ।
ਮੈਂ ਖਾਲਾ, ਇਹਦੀ ਮਾਂ ਹੀ।
ਇਹ ਘਰੋਂ ਮੇਨ ਭੱਜ ਜਾਂਦਾ ਜੀ, ਇੱਟਾਂ ਵੱਟੇ ਮਾਰਦਾ, ਪੁਲਿਸ ਕੇਸ ਰੋਜ਼ ਕਰਾਈ ਜਾਂਦਾ।
ਭੱਜ ਜਾਂਦਾ ਹੈ।
ਕੀ ਕਰੀਏ, ਮਹੱਲੇ ਵਾਲੇ ਵੀ ਤੰਗ ਹੋ ਗਏ।
ਹਾਂ।
ਫਿਰ ਦਵਾਈ ਵੀ ਲੈਤੀ ਇਹਦੇ।
ਕੀ ਨਾਂ ਇਹਦਾ?
ਦੱਸ ਕੀ ਨਾਮ ਹੈ?
ਤੂੰ ਦੱਸ ਆਪਣਾ ਨਾਂ।
ਕਹ ਤੂੰ ਦੱਸ, ਤੂੰ ਦੱਸ ਆਪਣਾ।
ਹੈ ਸਮਾਨ, ਅਸਮਾਨ ਖਾਨ,
ਦੱਸ ਦੇ ਸਮਾਨ ਸਮਾਨ।
ਹੈ ਨਾ?
ਉਸਮਾਨ,
ਉਸਮਾਨ, ਉਸਮਾਨ ਹੈ ਜੀ ਕਹਿੰਦਾ ਜੀ।
ਉਸਮਾਨ। ਉਹ ਠੀਕ ਹੈ। ਕਿੰਨਾ ਪੜਿਆ ਜੀ ਇਹ?
ਪੜਿਆ ਕੁਛ ਨਹੀਂ।
ਪਹਿਲਾਂ ਹੀ ਬਚਪਨ ਤੋਂ ਹੀ ਏਦਾਂ ਵਾ ਇਹ?
ਹਾਂਜੀ।
ਹਾਂ,
ਹਾਂ, ਇਹ ਛੋਟਾ ਜਿਹਾ ਸੀ ਉਦੋਂ।
ਛੋਟਾ ਹੁੰਦਾ।
ਸਾਨੇ ਤਾਂ ਇੰਨਾ ਕੀ ਦੇਖਿਆ ਬਸ, ਜ਼ਿਆਦਾ ਨਾ ਬੋਲ।
ਤੇ ਜਦੋਂ ਇਹ ਛੋਟਾ ਸੀ ਉਦੋਂ ਕੋਈ ਬੁਖਾਰ ਬਖੂਰ ਚੜਿਆ ਸੀ ਇਹਨੂੰ, ਦਿਮਾਗ ਨੂੰ ਕੀ ਹੋਇਆ ਸੀ? ਜਾਂ ਕੋਈ ਤੁਹਾਡੇ ਪਰਿਵਾਰ 'ਚ ਹੋਰ ਹੈਗਾ ਕੋਈ ਏਦਾਂ ਮੈਂਟਲੀ,
ਨਹੀਂ ਨਹੀਂ,
ਨਾ, ਸਾਡੇ ਪਰਿਵਾਰ
ਇਹਦੇ ਨਾਨਕਿਆਂ 'ਚ?
ਨਾ ਨਾਨਕੇ ਨਾ ਦਾਦਕੇ ਕੋਈ ਨਹੀਂ।
ਕੋਈ ਵੀ ਨਹੀਂ ਦੂਰ ਤੱਕ?
ਸਾਨੂੰ ਐਂ ਲੱਗਦਾ ਇਹਦੀ ਮਾਂ ਦੇ ਪੇਟ 'ਚ ਹੀ ਆਈ ਦਾ ਖੰਨੇ ਵੀ ਇਹਦੀ ਮਾਂ ਦੇ ਪੇਟ 'ਚ ਹੀ ਆਈ ਦਾ, ਸਾਨੂੰ ਐਂ ਲੱਗਦਾ।
ਹਾਂਜੀ, ਹੋ ਸਕਦਾ, ਹੋ ਸਕਦਾ ਵਾ ਔਟਿਜ਼ਮ ਵਾਲੇ ਬੱਚੇ ਹੋ ਸਕਦੇ ਆ।
ਬਹੁਤ ਪਰੇਸ਼ਾਨ ਆ ਜੀ।
ਬਹੁਤ ਪਰੇਸ਼ਾਨ ਆ।
ਹੁਣ ਤਾਂ ਇੰਨਾ ਕੁ ਪਰੇਸ਼ਾਨ ਹੈ, ਪੁਲਿਸ ਵੀ ਖਾਤੋਂ ਤਾਂ ਉਹ ਕਰਨ ਲੱਗ ਗਈ ਹੈ ਦੇਖੋ।
ਬਹੁਤ ਪੁਲਿਸ ਆ ਜਾਂਦੀ ਹੈ ਨਾ, ਰੋਜ਼ ਕਿਤੇ ਨਾ ਕਿਤੇ ਕੋਈ ਪੁਲਿਸ ਲੈ ਕੇ ਆ ਜਾਂਦੇ ਨੇ, ਸਾਡਾ ਮੁੰਡਾ ਨੇ।
ਲੜਦਾ ਪਿਆ, ਬਾਹਰ ਘਰੋਂ ਚ ਭੱਜ ਜਾਂਦਾ ਹੈ, ਕੋਈ ਬੰਦ ਕਰਕੇ ਰੱਖਦੇ ਆ, ਦਰਵਾਜ਼ਾ ਬੰਦ।
ਵੀਡੀਓ ਹੈਗੀ ਆ ਜੀ?
ਹਾਂਜੀ,
ਵੀਡੀਓ ਹੈਗੀ ਆ ਕੋਈ ਤੁਹਾਡੇ ਕੋਲੇ?
ਵੀਡੀਓ ਪਹਿਲਾਂ ਹੈਗੀਆਂ ਤੇ ਮੋਬਾਈਲ ਵੀ ਫੋੜਤਾ ਜੀ, ਮੋਬਾਈਲ ਦੇ ਮੋਬਾਈਲ ਵੀ ਟੁੱਟ ਗਏ।
ਮੋਲ ਭੰਨਦੇ ਨੇ।
ਕਿਉਂਕਿ ਆਪਾਂ ਡਾਕਟਰ ਨੂੰ ਦਿਖਾਵਾਂਗੇ ਨਾ, ਡਾਕਟਰ ਨੂੰ ਅੰਦਾਜ਼ਾ ਹੋ ਜੂ ਵੀ ਇਹ ਕਿਸ ਤਰ੍ਹਾਂ ਦੀ ਐਕਟੀਵਿਟੀ ਕਰਦਾ, ਫਿਰ ਉਹ ਡਾਕਟਰ ਉਸ ਹਿਸਾਬ ਨਾਲ ਸਮਝ ਕੇ ਐਡਮਿਟ ਕਰਨਾ ਜਾਂ
ਹਾਂ,
ਯਾਰ ਜੀ ਬਿਲਕੁਲ ਇਹ ਤਾਂ ਬਿਲਕੁਲ ਤੰਦਰੀ ਆ, ਬਸ ਐਸਾ ਤੇ ਦਿਮਾਗ ਚ ਆਉਂਦਾ, ਬਸ ਕੌਣ ਦੇਖਣ ਮੇਰੇ ਤੋਂ ਬੜਾ ਹੈ, ਛੋਟਾ ਹੈ, ਬਸ
ਦਵਾਈ ਦੇਣੀ ਆ, ਫਿਰ ਡਿਸਾਈਡ ਕਰ ਸਕਦੇ ਆ।
ਮਾਣਾ ਕਿੱਥੇ ਮਿਲ।
ਗਲਾ ਫੜ ਕੇ ਮਾਰ ਕੁਸਾਈ। ਆ ਮਹੀਨੇ ਚ ਮੈਂ ਕਿਹਾ ਤਿੰਨ ਦਫਾ ਪੁਲਿਸ ਕੇਸ ਹੋ ਗਿਆ, ਮਹੱਲੇਦਾਰ ਵੀ ਤੰਗ ਹੋ ਗਏ ਸਾਤੋਂ ਮਾਰ ਮਾਰ।
ਅਸੀਂ ਅਸੀਂ ਇਹਨਾਂ ਉਰੇ
ਕਿਹਦੀ ਜ਼ਿੰਮੇਵਾਰੀ ਤੇ ਲੈ ਕੇ ਜਾਉਂਗੇ ਜੀ, ਦੱਸੋ ਉੱਥੇ ਹੁਣ ਕੀ ਕਰੀਏ?
ਅਸੀਂ ਇਹਨੂੰ ਉਰੇ ਛੱਡਣ ਆਏ ਆ ਪੁੱਤ।
ਨਹੀਂ ਮਾਂ, ਰੱਖਣਾ ਨਹੀਂ ਏਦਾਂ, ਤੁਹਾਨੂੰ ਨਾਲ ਰਹਿਣਾ ਪਊ ਇੱਕ ਜਾਣੇ ਨੂੰ।
ਇਹਦੀ ਦਵਾਈ, ਇਹਦੀ ਦਵਾਈ।
ਆਪਾਂ ਇਹਨੂੰ ਐਡਮਿਟ ਕਰਾਂਗੇ 10-20 ਦਿਨਾਂ ਵਾਸਤੇ, ਇਹ ਹੋ ਜਾਊਗਾ ਠੀਕ ਮਾਂ,
ਹਾਂ, ਠੀਕ ਹੈ।
ਅੱਛਾ ਪੁੱਤ,
ਪਰ ਛੱਡਣ ਵਾਲਾ ਕੰਮ ਨਹੀਂ ਮਾਂ। ਇਹ ਆਪਣਾ ਦੇਖੋ ਪੁੱਤ ਆ ਤੁਹਾਡਾ, ਕੋਈ
ਅੱਛਾ ਪੁੱਤ, ਅੱਛਾ।
ਹਾਂਜੀ,
ਐ ਨਾ ਕਹੋ।
ਮੇਰੇ ਦੋਸਤ ਆ ਕੇ ਗਏ ਤੇ ਜੀ ਤੁਹਾਡੇ ਕੋਲੇ, ਮਿੱਠੇ ਚੌਲ ਲੈ ਕੇ ਆਏ ਹੋਣਗੇ ਮਿੱਠੀ ਤੇ ਉਹਨਾਂ ਨੇ ਮੈਨੂੰ ਸਲਾਹ ਦਿੱਤੀ ਵੀ ਤੈਨੇ ਕਿਤੇ ਨਹੀਂ ਜਾਣਾ, ਵੀ ਬਸ ਉੱਥੇ ਦਿਖਾ ਲਾ,
ਹਾਂ,
ਉਹੀ ਲੈ ਕੇ ਹਾਂ, ਤਾਂ ਫਿਰ ਉਹ ਲੈ ਕੇ ਦਵਾਈ ਦੇ
ਉੱਥੇ ਠੀਕ ਹੋ ਜਾਊ।
ਕੋਈ ਨਾ, ਕੋਈ ਨਾ ਖਾਨ ਸਾਹਿਬ, ਫਿਕਰ ਨਾ ਕਰੋ, ਅੱਲਾ ਮਿਹਰ ਕਰੂਗੇ, ਵਾਹਿਗੁਰੂ ਮਿਹਰ ਕਰਨਗੇ, ਇਹਨੇ ਠੀਕ ਹੋ ਜਾਣਾ ਵੀਰ ਨੇ, ਆਪਣੀ ਕਿਰਿਆ ਸੁਧਰਨ ਜੋਗਾ ਹੋ ਜੂ।
ਤੇ। ਹਾਂਜੀ ਹਾਂਜੀ,
ਪਰ ਪ੍ਰੋਬਲਮ ਇੱਕ ਇਹ ਆ ਵੀ ਜਦੋਂ ਇਹ 20 ਦਿਨ ਸਾਡੇ ਕੋਲ ਠੀਕ ਹੋ ਕੇ ਉਸ ਤੋਂ ਬਾਅਦ ਘਰੇ ਜਾਓ, ਇਹਦੀ ਦਵਾਈ ਨਹੀਂ ਮਿਸ ਹੋਣੀ ਚਾਹੀਦੀ।
ਮੇਰੇ ਦੋਸਤ ਵੀ ਬਹੁਤ।
ਨਾ ਠੀਕ ਹੈ ਜੀ।
ਦਵਾਈ ਇਹਨੂੰ 2 ਟਾਈਮ ਬਿਨ ਨਾਗੇ ਦੇਣੀ ਆ, ਔਰ ਦਵਾਈ ਜਿੱਦਣ ਮਿਸ ਹੋਊਗੀ ਫਿਰ ਇਹਨੇ ਉਵੇਂ ਹੋ ਜਾਣਾ।
ਠੀਕ,
ਦਵਾਈ ਇਹਦੀ 2-3 ਸਾਲ ਚੱਲੂਗੀ, ਉਸ ਤੋਂ ਬਾਅਦ ਹੋ ਸਕਦਾ ਬੰਦ ਹੋ ਜਾਵੇ, ਹੋ ਸਕਦਾ ਘਟ ਜਾਵੇ।
ਠੀਕ।
ਪਰ ਮਾਂ ਪਿਓ ਜ਼ਿਆਦਾਤਰ ਕੀ ਕਰਦੇ ਆ ਵੀ ਜਦੋਂ ਥੋੜਾ ਠੀਕ ਹੋ ਜਾਂਦਾ ਆਪਾਂ ਕਹਿੰਦੇ ਹੁਣ ਠੀਕ ਆ, ਬਸ ਧਿਆਨ ਰੱਖਿਓ ਪਿੱਛੇ,
ਹਾਂਜੀ।
ਬਸ ਕੱਲੀ ਦੀ ਮਾਂ ਮਾਂ ਹੀ ਹੈ ਜੀ ਬਸ।
ਕਾਲ ਨਹੀਂ ਕਰਨੀ।
ਹਾਂ।
ਜਮੇ ਕੋਲ ਨਹੀਂ ਕਰਨਾ। ਠੀਕ ਆ ਭੈਣੇ? ਕੋਈ ਨਾ, ਅਸੀਂ ਤੇਰੇ ਨਾਲ ਆ, ਸਾਡਾ ਵੀ ਭਰਾ ਵਾ, ਕੋਈ ਗੱਲ ਨੀ, ਅਸੀਂ ਤੇਰੀ ਪੂਰੀ ਜੋ ਕਰ ਸਕੇ ਕਰਾਂਗੇ। ਕੋਈ ਨਾ ਮੈਂ ਤੁਹਾਨੂੰ ਦਿੰਦੇ ਹਾਂ ਪਰਚੀ।
ਉੱਪਰ ਅੱਲਾ ਇੱਥੇ ਆਪਾਂ।
ਭਰ ਲਾ ਪੁੱਤ ਨਾਮ।
ਬਾਪਾ ਜੀ ਨੂੰ।
ਹਾਂਜੀ ਬਾਬਾ ਜੀ, ਕੋਈ ਨਾ ਮੈਂ ਕਰਦਾ।
ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਬਾ ਜੀ, ਠੀਕ ਠਾਕ ਹੋ?
ਚੜ੍ਹਦੀ ਕਲਾ ਜੀ।
ਕਿਹੜੇ ਨਗਰ ਤੋਂ ਆਏ ਹੋ?
ਪਿੰਡ ਸਰੀਏ ਵਾਲੇ ਤੋਂ ਆਏ।
ਸਰੀ ਵਾਲਾ, ਜ਼ਿਲ੍ਹਾ ਕਿਹੜਾ ਜੀ?
ਬਠਿੰਡਾ ਜੀ।
ਬਠਿੰਡਾ ਜ਼ਿਲ੍ਹਾ ਪੈਂਦਾ। ਤੁਸੀਂ ਖਾਲਸਾ ਜੀ ਨਾਲ ਆਏ ਹੋ?
ਇਹ ਭਾਈ ਹੈ ਜੀ ਉਹਨਾਂ ਦਾ।
ਆਪਾਂ ਉੱਥੇ ਮਿਲੇ ਵੀ ਸੀ ਪਿੱਛੇ ਨਾ ਹੁਣ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਖਾਲਸਾ ਜੀ, ਕੀ ਦਿੱਕਤ ਇਹਨਾਂ ਨੂੰ?
ਇਹ 15 ਸਾਲ ਤੋਂ ਦਵਾਈ ਚੱਲਦੀ ਹੈ ਜੀ।
ਕਿ ਕਿੱਥੋਂ?
ਮੈਂ ਇਹ ਬਠਿੰਡੇ ਪ੍ਰਾਈਵੇਟ ਤੋਂ ਚੱਲਦੀ ਡਾਕਟਰ ਤੋਂ, ਡਾਕਟਰ ਵਰਮਾ ਤੋਂ। ਇਹ 10 ਸਾਲ ਤੋਂ ਦਵਾਈ ਵਧੀਆ ਖਾਂਦਾ ਰਿਹਾ, ਠੀਕ ਰਿਹਾ, ਗੁਰਦੁਆਰਾ 'ਚ ਡਿਊਟੀ ਵੀ ਕਰਦਾ ਰਿਹਾ। ਉਸ ਤੋਂ ਬਾਅਦ ਫਿਰ ਦਵਾਈ ਛੱਡਣ ਲੱਗ ਗਿਆ।
ਕਾਹਦੀ ਡਿਊਟੀ ਕਰਦੇ?
ਗੁਰਦੁਆਰੇ 'ਚ ਡਿਊਟੀ ਕਰਦਾ ਗ੍ਰੰਥੀ ਦੀ, ਤੇ ਫਿਰ ਇਹ ਦਵਾਈ ਛੱਡਣ ਲੱਗ ਗਿਆ।
ਹੂੰ
ਦਵਾਈ ਹੁਣ ਫਿਰ ਦੁਬਾਰਾ ਦਾਖਲ ਵੀ ਕਰਾਇਆ ਦੋ ਵਾਰੀ ਅਸੀਂ ਦੁਬਾਰਾ ਪ੍ਰਾਈਵੇਟ।
ਹੂੰ ਹੂੰ
ਉਹ ਤੋਂ ਬਾਅਦ ਫਿਰ ਇਹ ਦਵਾਈ ਹੁਣ ਬਿਲਕੁਲ ਘਰੇ ਨਹੀਂ ਲੈਂਦਾ। 1.5 ਸਾਲ ਤੋਂ ਇਹ ਆਈ ਅੱਗੇ ਤੁਰਿਆ ਫਿਰਦਾ ਵਾ। ਤੇ ਜਿਹੜਾ ਹੈਗਾ
ਦਵਾਈ ਖਾ ਕੇ ਠੀਕ ਹੋ ਜਾਂਦਾ।
ਦਵਾਈ ਖਾ ਕੇ ਠੀਕ ਰਹਿੰਦਾ ਗਾ। ਪਰ ਦਵਾਈ ਹੁਣ ਲੈਂਦਾ ਨਹੀਂ ਇਹ ਦਵਾਈ।
ਹੁਣ ਦੇਖੋ ਵੀਰੇ, ਓਕੇ, ਨਹੀਂ ਕੋਈ ਨਾ।
ਇਹਨੂੰ ਦਵਾਈ ਪ੍ਰਾਈਵੇਟ ਡਾਕਟਰ ਕੋਲੇ ਕਹਿ ਦੂਗਾ ਮੈਂ ਲੈ ਲੂੰਗਾ, ਫਿਰ ਇਹ ਘਰੇ ਆ ਕੇ ਘਰਦਿਆਂ ਨੂੰ ਕਹੂਗਾ ਤੁਸੀਂ ਮੈਨੂੰ ਦਵਾਈ ਕਿਉਂ ਦਵਾਈ, ਛੱਡ ਦੂ ਦਵਾਈਆਂ।
ਹੂੰ ਹੂੰ
ਇਸ ਟਾਈਪ ਨਾਲ ਇਹਦੇ ਹਾਲ।
ਤੇ ਦਵਾਈ ਤਾਂ ਦੇਖੋ ਥੋੜੀ ਇਹਨੂੰ ਤੁਹਾਨੂੰ ਖਵਾਉਣੀ ਪੈਣੀ ਹੈ ਤੁਹਾਡੇ ਭਰਾ ਹਨਾ, ਦਵਾਈ ਤੋਂ ਬਿਨਾਂ ਠੀਕ ਨਹੀਂ ਹੋਣਾ।
ਹਾਂ, ਦਵਾਈ ਅਸੀਂ ਇਹਨੂੰ ਦਵਾਈ ਹੈ ਜੀ।
ਦਵਾਈ ਇਹਦੀ ਲਗਾਤਾਰ ਚੱਲਣੀ ਆ ਔਰ ਦਵਾਈ ਤੇ ਖਰਚਾ ਤੁਹਾਡਾ ਕੋਈ ਨਹੀਂ ਹੋਣਾ। ਵਾਹਿਗੁਰੂ ਦਾ ਲੰਗਰ ਬਖਸ਼ਿਆ ਹੋਇਆ ਸੱਚੇ ਪਾਤਸ਼ਾਹ ਦਾ, ਆਪਾਂ ਇੱਥੋਂ ਸ਼ੁਰੂ ਕਰਾਉਂਦੇ ਆ।
ਠੀਕ ਹੈ,
ਪਰ ਥੋੜਾ ਮੀਂਹ ਕਰਕੇ ਅੰਦਰ ਜਿਹੜੇ ਟੈਂਪਰੇਰੀ ਵਾਰਡ ਨਾ, ਜਿੱਥੇ ਅਸੀਂ ਮਰੀਜ਼ ਰੱਖਦੇ ਹਾਂ ਕੈਂਪ ਵਾਲਿਆਂ ਨੂੰ, ਅਸੀਂ 15 ਤੋਂ 20 ਮਰੀਜ਼ ਹਰ ਵਾਰ ਭਰਤੀ ਕਰਦੇ ਹੁੰਦੇ ਆ।
ਠੀਕ ਹੈ,
ਸਾਡੇ ਅੰਦਰ ਅਜੇ ਪਾਣੀ ਭਰਿਆ ਹੋਇਆ ਉੱਥੇ।
ਠੀਕ।
ਮੈਂ ਜਗ੍ਹਾ ਦੇਖਦਾ, ਜੇ ਅਸੀਂ ਐਡਮਿਟ ਕਰ ਸਕੇ ਇਹਨੂੰ ਐਡਮਿਟ ਕਰਾਂਗੇ, ਪਰ ਤੈਨੂੰ ਨਾਲ ਰਹਿਣਾ ਪਊਗਾ ਇੱਕ ਜਾਣੇ 10-15 ਦਿਨ।
ਕਿੰਨਾ ਟਾਈਮ ਫਿਰ ਆਪਾਂ ਨੂੰ
ਦਸਾਂ ਕੁ ਦਿਨਾਂ ਚ ਇਹਨੇ ਦਵਾਈ ਵੀ ਖਾਣ ਲੱਗ ਜੂ, ਸਾਰੀ ਸੈੱਟ ਹੋ ਜੂ। ਉਸ ਤੋਂ ਬਾਅਦ ਫਿਰ ਘਰੇ ਲਿਆ ਕੇ, ਉਸ ਤੋਂ ਬਾਅਦ ਘਰੇ ਜਾ ਕੇ ਦਵਾਈ ਦੇਈ ਚੱਲਿਓ, ਠੀਕ ਹੋ ਜੂ।
10 ਦਿਨਾਂ ਦਾ ਕੀ ਹੈ ਫਿਰ ਆਪਾਂ ਨੂੰ ਥੋੜਾ ਰੱਖਣਾ ਹੀ ਪੈਣਾ, ਕਿਉਂਕਿ ਘਰ ਦੀ ਇਹ ਕਿਸੇ ਦੀ ਗੱਲ ਮੰਨਦਾ ਨਹੀਂ, ਕਿਉਂਕਿ ਦਵਾਈ ਅਸੀਂ ਇਹਨੂੰ ਦਵਾਈ ਹੈ, ਦੋ ਤਿੰਨ ਪ੍ਰਾਈਵੇਟ ਦਵਾਈ ਵੀ ਆ।
ਹੂੰ ਹੂੰ
ਦਵਾਈ ਲੈ ਕੇ ਆ ਤਾਂ ਆ ਜਾਊਗਾ, ਪਰ ਫਿਰ ਕਿਸੇ ਦੇ ਕਹਿਣ ਤੇ ਫਿਰ ਕਹਿੰਦੇ ਆ ਲੈ, ਫਿਰ ਛੱਡ ਦਿੰਦਾ ਦਵਾਈ ਨੂੰ, ਕਹਿੰਦਾ ਮੈਂ ਲੈਣੀ ਨਹੀਂ ਦਵਾਈ। ਇੱਕ ਸਾਲ ਤੋਂ ਉਹਦੀ ਇਹੀ ਕੰਡੀਸ਼ਨ ਬਣੀ ਹੋਈ ਹੈ।
ਕੋਈ ਨਾ, ਆਪਾਂ ਕਰਦੇ ਹਾਂ ਗੱਲ ਵਲੰਟੀਅਰ ਨਾਲ।
ਠੀਕ
ਪਹਿਲਾਂ ਇਹਦਾ ਚੈੱਕਅਪ ਕਰਾਓ, ਫਿਰ ਡਾਕਟਰ ਨੂੰ ਮਿਲਦੇ ਆ। ਉਸ ਦੁਪਹਿਰ ਤੋਂ ਬਾਅਦ ਫਿਰ ਤੁਸੀਂ ਮੈਨੂੰ ਮਿਲਿਓ, ਜਾਇਓ ਨਾ, ਠੀਕ ਹੈ?
ਠੀਕ।
ਬੈਠੋ ਉੱਥੇ, ਬੈਠੋ।